ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਗੋਗਾ, ਸ਼ਹੀਦ ਜ਼ਰਨੈਲ ਸਿੰਘ ਵੈਲਫੇਅਰ ਸੋਸਾਇਟੀ ਤੋਂ, ਤੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਪੰਜ ਨਵੰਬਰ ਦਿਨ ਬੁੱਧਵਾਰ ਦੋ ਹਜ਼ਾਰ ਪੱਚੀ ਸ਼ਹੀਦ ਜ਼ਰਨੈਲ ਸਿੰਘ ਸੁਸਾਇਟੀ ਉਹ ਹਰ ਸਾਲ ਦੀ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੇ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਇਹ ਖੂਨਦਾਨ ਕੈਂਪ ਗੁਰਦੁਆਰਾ ਕਿਲ੍ਹਾ ਸਾਹਿਬ ਵਿੱਚ ਲਗਾਇਆ ਜਾ ਰਿਹਾ ਹੈ, ਜਿਹਦਾ ਸਮਾਂ ਸਵੇਰੇ ਅੱਠ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਹੈ। ਪਲੀਜ਼ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ ਇਸ ਪਵਿੱਤਰ ਦਿਹਾੜੇ ਤੇ ਪਹੁੰਚ ਕੇ ਖੂਨਦਾਨ ਕਰੋ ਤੇ ਆਪਣੇ ਜੀਵਨ ਸਫਲ ਬਣਾਓ। ਤੇ ਦੁਬਾਰਾ ਫਿਰ ਬੇਨਤੀ ਸੁਸਾਇਟੀ ਵੱਲੋਂ, ਨੋਟ ਕਰ ਲਓ, ਪੰਜ ਨਵੰਬਰ ਦਿਨ ਬੁੱਧਵਾਰ ਦੋ ਹਜ਼ਾਰ ਪੱਚੀ, ਗੁਰਦੁਆਰਾ ਕਿਲ੍ਹਾ ਸਾਹਿਬ। ਬਸ ਇੰਨੀ ਬੇਨਤੀ ਹੈ, ਇਹ ਤੁਹਾਡਾ ਦਿੱਤਾ ਹੋਇਆ ਖੂਨਦਾਨ ਇਸ ਸਰਕਾਰੀ ਸਿਵਲ ਹਸਪੀਟਲ ਦੀ ਟੀਮ, ਸ਼ਹੀਦ ਭਾਈ ਮੰਨੀ ਸਿੰਘ ਬਲੱਡ ਸੈਂਟਰ ਦੀ ਟੀਮ ਪਹੁੰਚ ਰਹੀ ਹੈ। ਜਿੰਨਾ ਤੁਹਾਡਾ ਦਿੱਤਾ ਹੋਇਆ ਖੂਨ ਇਹ ਕਿਸੇ ਜ਼ਰੂਰਤਮੰਦ ਵਾਸਤੇ ਜਾਣਾ, ਥੈਲੇਸੀਮੀਆ, ਕੈਂਸਰ ਪੀੜਤ, ਰੋਡ ਐਕਸੀਡੈਂਟ, ਡਿਲੀਵਰੀ ਕੇਸ, ਇਹਨਾਂ ਪਰਿਵਾਰਾਂ ਵਾਸਤੇ ਜਾਣਾ ਹੈ। ਤੇ ਆਪਣੇ ਦੋਸਤ ਮਿੱਤਰਾਂ ਨੂੰ ਨਾਲ ਲੈ ਕੇ ਆਓ, ਇਸ ਧਰਤੀ ਤੇ ਆ ਕੇ ਤੁਸੀਂ ਬਲੱਡ ਡੋਨੇਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ